ਅਕਾਲੀ ਦਲ ਨੇਤਾ ਮਹੇਸ਼ਇੰਦਰ ਗਰੇਵਾਲ ਨੇ ਬੀਕੇ ਭੰਵਰਾ ਨੂੰ ਲੈ ਕੇ ਵੱਡਾ ਬਿਆਨ ਦਿੱਤਾ ਹੈ। ਉਹਨਾਂ ਕਿਹਾ ਕਿ Punjab ਦੇ ਮੁਖੀ ਬਾਰੇ ਅਨਿਸ਼ਚਿਤਤਾ ਪੈਦਾ ਹੋਣੀ Punjab ਲਈ ਖਤਰੇ ਦੀ ਘੰਟੀ ਹੈ, ਕਿ ਬਦਲੀਆਂ ਲਗਾਤਾਰ ਹੋ ਰਹੀਆਂ ਨੇ ਤੇ ਕੰਮ ਚਲਾਊ ਅਧਿਕਾਰੀ ਰੱਖੇ ਜਾ ਰਹੇ ਨੇ। Congress ਪਾਰਟੀ ਵੱਲੋਂ ਰਾਜਪਾਲ ਨੂੰ ਮਿਲ ਕੇ ਐਕਸਾਈਜ਼ ਪਾਲਿਸੀ ਅਤੇ ਮਾਈਨਿੰਗ ਪਾਲਿਸੀ ਨੂੰ ਲੈ ਕੇ ਐਨਆਈਏ ਜਾਂਚ ਦੀ ਮੰਗ ਕੀਤੇ ਜਾਣ ਤੇ ਮਹੇਸ਼ਇੰਦਰ ਗਰੇਵਾਲ ਨੇ ਨਿਸ਼ਾਨਾ ਸਾਧਦਿਆਂ ਕਿਹਾ ਕਿ ਅਕਾਲੀ ਦਲ ਕੋਲ ਐਕਸਾਈਜ਼ ਪਾਲਿਸੀ ਨੂੰ ਲੈ ਕੇ ਪੁਖਤਾ ਦਸਤਾਵੇਜ਼ ਹਨ। ਪੀਐਸਪੀਸੀਐਲ ਦੀ ਸਬਸਿਡੀ ਨੂੰ ਲੈ ਕੇ ਗਰੇਵਾਲ ਨੇ ਕਿਹਾ ਹੈ ਕਿ ਨਾ ਤਾਂ Congress ਸਰਕਾਰ ਨੇ ਕੋਈ ਸਬਸਿਡੀ ਦੀ ਰਾਸ਼ੀ ਜਾਰੀ ਕੀਤੀ ਸੀ ਤੇ ਨਾ ਹੀ ਹੁਣ Aam Aadmi Party ਨੇ ਕੀਤੀ ਹੈ। ਉਹਨਾਂ ਕਿਹਾ ਕਿ ਅਕਾਲੀ ਦਲ ਦੀ ਸਰਕਾਰ ਸਮੇਂ ਕੇਂਦਰ ਸਰਕਾਰ ਦੇ ਨਾਲ ਨਾਲ ਇਹ ਰਾਸ਼ੀ ਜਾਰੀ ਕੀਤੀ ਗਈ ਸੀ।
ਸਰ, ਡੀਜੀਪੀ ਵੀਕੇ ਭੰਵਰਾ ਨੂੰ Punjab ਸਰਕਾਰ ਨੇ ਨੋਟਿਸ ਕੀਤਾ ਔਰ ਚਾਰ ਸਤੰਬਰ ਨੂੰ ਉਹਨਾਂ ਦੀ ਜਿਹੜੀ ਹੈ ਛੁੱਟੀ ਵੀ ਖਤਮ ਹੋ ਰਹੀ ਹੈ। ਕਿਸ ਤਰੀਕੇ ਨਾਲ ਦੇਖਦਾ ਅਕਾਲੀ ਦਲ?
ਦੇਖੋ, ਇਹ ਜਿਹੜੀ ਨਾ ਅਨਿਸ਼ਚਿਤਤਾ ਪੈਦਾ ਹੋ ਗਈ ਹੈ ਡੀਜੀਪੀ ਦੇ ਅਹੁਦੇ ਲੈ ਕੇ, ਇਹ Punjab ਦੇ ਲਈ ਬਹੁਤੀ ਅੱਛੀ ਚੀਜ਼ ਨਹੀਂ ਗੀ, ਕਿਉਂਕਿ ਜਿਹੜੇ ਕਾਨੂੰਨੀ ਹਾਲਾਤ ਅੱਜ Punjab ਦੇ ਨੇ, ਅੰਦਰੂਨੀ ਲਾਅ ਐਂਡ ਆਰਡਰ the position ਹੈ, ਇੱਕ ਤਾਂ ਰੋਜ਼ ਬੜੇ ਵੱਡੇ ਪੱਧਰ ਤੇ ਬਦਲੀਆਂ ਹੋਣੀਆਂ, ਉਦੋਂ ਬਾਅਦ ਫਿਰ ਪੁਲਿਸ ਦੇ ਮੁਖੀ ਬਾਰੇ ਅਨਿਸ਼ਚਿਤਤਾ ਪੈਦਾ ਹੋਣੀ, ਇਹ Punjab ਦੇ ਲਈ ਇੱਕ ਬੜੀ ਖਤਰੇ ਦੀ ਘੰਟੀ ਹੈ, ਕਿਉਂਕਿ ਜਿਹੜਾ ਵੀ ਕੰਮ ਚਲਾਊ ਬਣਾਓਗੇ ਤੁਸੀਂ, ਉਹਦੇ ਤੇ ਕੰਮ ਨਹੀਂ ਸਿਰੇ ਚੱਲਣਾ ਕਦੇ। ਤੇ ਇਹ ਮਹਿਸੂਸ ਕੀਤਾ ਜਾ ਰਿਹਾ ਸੀਗਾ ਕਿ ਹੁਣ ਭੰਵਰਾ ਸਾਹਿਬ ਦੇ ਜਾਣ ਤੋਂ ਬਾਅਦ ਗੌਰਵ ਆਜ਼ਾਦ ਇੱਥੇ ਪੱਕੇ ਤੌਰ ਤੇ ਰਹਿਣ ਲਈ ਆਏ ਨੇ, ਪਰ ਜਿਹੜੀਆਂ ਹੁਣ ਅੱਜ ਖਬਰਾਂ ਆ ਰਹੀਆਂ ਨੇ ਕਿ ਉਹ ਚਾਰ ਨੂੰ ਆਪਣਾ ਅਹੁਦਾ ਜੁਆਇਨ ਕਰ ਰਹੇ ਨੇ, ਇਹਨੇ ਫਿਰ ਇੱਕ ਫੇਰ ਬਹੁਤ ਵੱਡਾ ਇੱਕ ਸਸਪੈਂਸ ਕ੍ਰੀਏਟ ਕਰਤਾ ਹੈ, ਜਿਹਦੇ 'ਚ ਲੈ ਕੇ ਬੜੀ ਹੋਈ ਮੈਂ ਸਮਝਦਾ ਹੈਗਾ ਕਿ ਨੁਕਸਾਨ ਵਾਲੀ ਸਥਿਤੀ ਹੈ।
ਸਰ, Aam Aadmi Party ਦੇ ਸਮੇਂ ਕ੍ਰਾਈਮ ਤੇ ਐਕਸ਼ਨ ਕਿਉਂ ਨਹੀਂ?
ਦੇਖੋ, ਮੈਂ ਇੱਕ ਤੁਹਾਨੂੰ ਗੱਲ ਦੱਸਾਂ, ਜਿਹੜਾ ਅੱਜ ਲਾ ਕਾਨੂੰਨੀ ਕੀਤੀ ਹੈ ਇਹਨਾਂ ਨੇ, ਉਸ ਨੂੰ ਕਾਬੂ ਕਰਨ ਦੇ ਅਸਮਰੱਥ ਨੇ। ਹੁਣ ਥੋੜ੍ਹੇ ਦਿਨ ਪਹਿਲਾਂ ਹੀ ਹੋਏ ਮੁੱਖ ਮੰਤਰੀ ਸਾਹਿਬ ਦੀ ਇੱਕ ਚੱਲ ਰਹੀ ਸੀਗੀ ਵੀਡੀਓ, ਜਦੋਂ ਆਪੋਜੀਸ਼ਨ ਸੀ, ਕਿ ਸਾਡਾ ਰਾਜ ਲਿਆਓ, ਨਾ ਧਰਨੇ ਨਾ ਲਾਠੀ ਚਾਰਜ ਨਾ ਪਾਣੀ ਦੀਆਂ ਬੁਛਾੜਾਂ, ਤੇ ਦੂਸਰੇ ਪਾਸੇ ਉਹ ਸਭ ਕੁਝ ਚੱਲ ਰਿਹਾ ਸੀਗਾ। ਲੋਕਾਂ ਨੂੰ ਇੰਨੇ ਸਬਜ਼ ਬਾਗ ਖਿਲਾਤੇ ਸੀਗੇ, ਹੁਣ ਲੋਕ ਉੱਥੋਂ ਮੁੜਨ ਨੂੰ ਤਿਆਰ ਨਹੀਂ। ਲੋਕ ਸਮਝਦੇ ਕਿ ਰਾਜ ਸਾਡਾ ਸਿੱਧੇ ਕੋਲ ਆ ਗਿਆ। ਪੁਲਿਸ ਵੀ ਕੁੱਟ ਖਾ ਰਹੀ ਹੈ, ਲੋਕ ਵੀ ਕੁੱਟ ਖਾ ਰਹੇ ਆ, ਇੱਕ ਦੂਜੇ ਦਾ ਕਤਲ ਵੀ ਹੋ ਰਹੇ ਨੇ ਸ਼ਰੇਆਮ। ਅੱਜ ਜੋ ਕਾਨੂੰਨ ਵਿਵਸਥਾ ਦੀ ਸਥਿਤੀ ਹੋਈ ਪਈ ਹੈ, ਕਿਸੇ ਦਾ ਵੀ ਰਾਜ ਹੈ ਨਹੀਂ ਇੱਥੇ ਅੱਜ। ਇੱਕ ਪ੍ਰਭਾਵ ਇਹ ਆ ਗਿਆ ਕਿ ਇੱਥੇ ਤਾਂ ਕੋਈ ਰਾਜ ਕਰਦਾ ਹੀ ਨਹੀਂ ਗਾ, ਇੱਥੇ ਜੀ ਜਿਹਦੀ ਲਾਠੀ ਉਸਕੀ ਭੈਂਸ ਵਾਲੀ ਗੱਲ ਹੋਈ ਹੋਈ ਹੈ।
सर, इसके अलावा बात की जाए Punjab में अ, ਜਿਹੜਾ बिजली पे कुल सब्सिडी चौबीस हज़ार आठ सौ पैंसठ करोड़ रुपए रहेगी इस वित्तीय वर्ष में और इसमें तकरीबन दो हज़ार करोड़ रुपए का मुफ्त बिजली का बिल होगा, जो P S P C L पहले ही सतारह हज़ार करोड़ रुपए के करीब कर्जा है।
ਦੇਖੋ, ਮੈਂ ਇੱਕ ਗੱਲ ਤੁਹਾਨੂੰ ਦੱਸਾਂ, ਇਹਦਾ ਬਹੁਤ ਵੱਡਾ ਨੁਕਸਾਨ ਹੋ ਰਿਹਾ, ਕਿਉਂਕਿ ਗਵਰਨਮੈਂਟ ਆਫ ਇੰਡੀਆ ਨੇ ਇੱਕ ਪਿਛਲੇ ਸਾਲ ਸਕੀਮ ਭੇਜੀ ਸੀਗੀ ਪਾਵਰ ਸਿਸਟਮ ਨੂੰ ਅਪਗ੍ਰੇਡ ਕਰਨ ਲਈ, ਪੰਜ ਹਜ਼ਾਰ ਕਰੋੜ ਪੰਜ ਸਾਲਾਂ 'ਚ ਦੇਣਾ ਸੀ, ਪੱਚੀ ਹਜ਼ਾਰ ਕਰੋੜ, ਪੰਜ ਹਜ਼ਾਰ ਕਰੋੜ ਹਰ ਸਾਲ। ਪਰ ਉਹਨਾਂ ਨੇ ਨਾਲ ਇੱਕ ਸ਼ਰਤ ਰੱਖਤੀ ਸੀ ਕਿ ਜਿਹੜੇ ਵੀ ਸੂਬੇ ਨੇ ਲੈਣਾ, ਉਸ ਸੂਬੇ ਨੂੰ Punjab ਸਟੇਟ ਬੋਰਡ ਨੂੰ, ਪਾਵਰ ਬੋਰਡ ਨੂੰ ਸਬਸਿਡੀ ਦਾ ਅਮਾਉਂਟ ਸਾਲ ਸ਼ੁਰੂ ਹੋਣ ਤੋਂ ਪਹਿਲਾਂ ਸਾਲ ਦਾ ਜਮ੍ਹਾਂ ਕਰਾਉਣਾ ਪਊ, ਤਾਂ ਉਹ ਦੇਣਗੇ। ਨਾ ਤਾਂ ਉਹ ਚੰਨੀ ਸਰਕਾਰ ਵੇਲੇ ਅਵੇਲ ਕਰ ਸਕੇ, ਨਾ ਉਹ ਆਪ ਦੀ ਸਰਕਾਰ ਵੇਲੇ ਸਾਲ ਕਰ ਸਕੇ। ਅਸੀਂ ਜਦ ਆਪਣੇ ਵੇਲੇ ਲਿਆ ਸੀਗਾ ਗਵਰਨਮੈਂਟ ਆਫ ਇੰਡੀਆ ਤੋਂ, ਅਸੀਂ ਸਭ ਤੋਂ ਨੰਬਰ ਇੱਕ Punjab ਦਾ ਪਾਵਰ ਸਟੇਟ ਕਾਰਪੋਰੇਸ਼ਨ ਲਿਮਟਿਡ ਬਣਾਈ ਸੀ ਅਸੀਂ, ਸਾਰੀ ਸਬਸਿਡੀ ਉਹਨਾਂ ਦੀ ਰੈਗੂਲਰ ਪੇ ਕਰਦੇ ਸੀਗੇ ਤੇ ਕੋਈ ਕਿਸੇ ਤਰ੍ਹਾਂ ਦਾ ਵੀ ਡਿਫਾਲਟ ਨਹੀਂ ਸੀਗਾ। ਇਹ ਜੋ ਅੱਜ ਸਥਿਤੀ ਹੋ ਰਹੀ ਹੈ, ਇਹ ਤਾਂ ਦੇਖੋਗੇ ਕਿ ਅਗਲੇ ਸਾਲ ਤਾਂ ਇੱਥੇ ਤਾਰਾਂ ਪਾਉਣ ਨੂੰ ਪੈਸੇ ਨਹੀਂ ਹੋਣੇ, ਸਵਿਚ ਲਾਉਣ ਨੂੰ ਪੈਸੇ ਨਹੀਂ ਹੋਣੇ, ਤਨਖਾਹ ਦੇਣ ਨੂੰ ਪੈਸੇ ਨਹੀਂ ਹੋਣੇ, ਜਿਹੜੇ ਕ੍ਰਾਈਸਿਸ ਵੱਲ ਅੱਜ ਚੱਲ ਰਹੀ ਹੈ ਗੱਲ।
जी, इसके अलावा सर, आज Punjab Congress के डेलीगेशन ने जो एक्साइज पॉलिसी को लेकर सी बी आई जांच की मांग की है, गवर्नर से मुलाकात की है उन्होंने और कहा कि माइनिंग के खिलाफ एन आई ए जांच करनी चाहिए।
ਦੇਖੋ, Congress ਵਾਲੇ ਤਾਂ ਐਵੇਂ ਰੌਲਾ ਪਾਉਂਦੇ ਨੇ। ਇਹ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਜਦ ਸਾਨੂੰ ਅੰਦਰਲੀ ਇਤਲਾਹ ਮਿਲੀ ਕਿ ਕਿੱਥੇ ਕਿੱਥੇ ਮੀਟਿੰਗਾਂ ਹੋਈਆਂ, ਉਹ ਬੜੇ ਹੀ ਵਿਸਥਾਰ ਨਾਲ ਉਹਨਾਂ ਨੇ ਗੱਲ ਕੀਤੀ ਤੇ ਅਸੀਂ ਉਸ ਦੇ ਵਿੱਚ ਅਕਾਲੀ ਦਲ, ਸ਼੍ਰੋਮਣੀ ਅਕਾਲੀ ਦਲ ਉਹਨੂੰ ਪ੍ਰੋਪਰਲੀ ਫੋਲੋ ਕਰ ਰਿਹਾ, ਕਿਉਂਕਿ ਸ਼੍ਰੋਮਣੀ ਅਕਾਲੀ ਦਲ ਕੋਲ ਪੁਖਤਾ ਸਬੂਤ ਹੈ ਕਿ ਐਲ ਵਨ ਸਾਰੇ ਖਤਮ ਕਰਕੇ ਇੱਕ ਦੀ ਮੋਨੋਪੋਲੀ ਕਰਕੇ ਉਹ ਤੋਂ ਬਹੁਤ ਵੱਡਾ ਪੈਸਾ ਲਿਆ ਗਿਆ ਹੈਗਾ ਤੇ ਆਫੀਸ਼ੀਅਲੀ ਪਾਲਿਸੀ ਵਿੱਚ ਜਦ ਇਹ ਗੱਲ ਪਾ ਦਿੱਤੀ ਹੈ ਕਿ ਐਲ ਵਨ ਦਾ ਕਮਿਸ਼ਨ ਪੰਜ ਪਰਸੈਂਟ ਤੋਂ ਦਸ ਪਰਸੈਂਟ ਕੀਤਾ ਜਾ ਰਿਹਾ, ਇਹ ਆਪਣੇ ਆਪ 'ਚ ਹੀ ਇੱਕ ਬਹੁਤ ਵੱਡਾ ਸਬੂਤ ਹੈ ਕਿ ਸਭ ਅੱਛਾ ਨਹੀਂ ਹੈ। ਤੇ ਇਹਦੇ ਲਈ ਅਸੀਂ ਗਵਰਨਰ ਸਾਹਿਬ ਨੂੰ ਵੀ ਮਿਲਿਆ ਕੱਲ੍ਹ ਕਿ ਦਿੱਲੀ ਦੇ ਗਵਰਨਰ ਵਾਂਗੂ ਤੁਸੀਂ ਵੀ ਲਿਖੋ ਸੀਬੀਆਈ ਲਈ, ਨਹੀਂ ਉਸ ਤੋਂ ਬਾਅਦ ਪਾਰਟੀ ਜੋ ਫੈਸਲਾ ਕਰੂਗੀ ਅਸੀਂ ਇਹਨੂੰ ਲੌਜੀਕਲ ਕਨਕਲੂਜਨ ਤੇ ਪਹੁੰਚਾਵਾਂਗੇ।
क्या लगता है सर, Congress भी विपक्ष में है?
Congress ਤਾਂ ਜੀ ਐਵੇਂ ਵੈਸੇ ਆਪਣਾ ਨਾ ਉਹਨਾਂ ਦੀ ਅੰਦਰੂਨੀ ਲੜਾਈ ਨਹੀਂ ਮੁੱਕਦੀ ਪਈ, ਉਹ ਇੱਕ ਦੂਜੇ ਨੂੰ ਨੀਵਾਂ ਦਿਖਾਉਣ ਲੱਗੇ ਹੋਏ ਨੇ। ਉਹਨਾਂ ਦਾ ਤਾਂ ਕਦੇ ਮਹਾਰਾਣੀ ਪ੍ਰਨੀਤ ਕੌਰ ਦੇ ਉਲਟ, ਕਦੇ ਸੁਖਪਾਲ ਖਹਿਰੇ ਨਾਲ ਲੜਾਈ, ਆਪਸ ਲੜਾਈ ਚੱਲੀ ਜਾਂਦੀ ਹੈ। ਇਹ ਗੱਲਾਂ ਨਾਲ ਨਹੀਂ, Congress ਐਵੇਂ ਖਾਨਾ ਪੂਰਤੀ ਕਰਦੀ ਹੈ। ਮੈਂ ਤਾਂ ਇੱਕੋ ਗੱਲ ਪੁੱਛਦਾ ਕਿ ਜਦ ਸ਼੍ਰੋਮਣੀ ਅਕਾਲੀ ਦਲ ਨੇ ਮੁੱਦੇ ਉਠਾਏ ਤੇ ਉਹਨਾਂ ਨੇ ਹਾਂ ਕਿਉਂ ਨਾ ਉਠਾਈ? ਕੱਲ੍ਹ ਅਸੀਂ ਮਿਲ ਕੇ ਆਏ, ਹੁਣ ਰੀਸ ਨਾਲ ਉਹ ਮਿਲ ਕੇ ਚਲੇ ਗਏ।
ਸਰ, ਲਗਾਤਾਰ ਠੇਕੇ ਖੁੱਲ੍ਹਦੇ ਨੇ, ਹਰ ਮੋੜ ਦੇ ਉੱਤੇ ਠੇਕਾ ਖੁੱਲ੍ਹ ਰਿਹਾ।
ਇਹ ਤਾਂ ਜੀ ਫਿਰ ਘਰ ਘਰ ਸ਼ਰਾਬ ਹੈ, ਇਹ ਤਾਂ ਇਹ ਨਸ਼ੇ ਖਤਮ ਕਰਨ ਦੀ ਚਾਲ 'ਚ ਚੱਲ ਚੱਲ ਰਿਹਾ। ਇਹ ਤਾਂ ਬਹੁਤ ਮਾੜੀ ਗੱਲ ਹੈ, ਬਹੁਤ ਮਾੜੀ ਗੱਲ।
S M Z news Punjab ਲਈ ਲੁਧਿਆਣਾ ਤੋਂ ਅਭਿਸ਼ੇਕ ਜਲੋਟਾ ਦੀ ਰਿਪੋਰਟ।